ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਮੈਂ ਨਾ ਵਧੀਆ, ਬਾਬੇ ਸ਼ਹੀਦਾਂ ਦੀ ਬਹੁਤ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂ।
ਤੇ ਕਿਵੇਂ ਰਿਹਾ ਜੀ ਭਾਜੀ ਕੱਲ ਵਾਲੀ ਵੀਡੀਓ ਫਿਰ?
ਮੈਂ ਨਾ ਕੱਲ ਵਾਲੀ ਹੁਣ ਫਿਰ ਦੋ ਵਿਕੀਆਂ ਵਾ।
ਅੱਛਾ ਜੀ, ਉਸੇ ਦੇ ਹਾਂਜੀ ਹਾਂਜੀ।
ਦੋ ਤੁਹਾਡੇ ਸਾਹਮਣੇ ਲੱਦੀਆਂ ਏ। ਉਦਾਂ ਆਈਆਂ ਸੀ, ਲੋਕਲ ਹੀ ਵੀਰਾਂ ਨੇ ਲੈ ਲਈਆਂ ਦੋਵੇਂ ਉਹ।
ਠੀਕ ਆ।
ਹੁਣੇ ਵਿਕੀਆਂ, ਤੁਹਾਡੇ ਸਾਹਮਣੇ ਲੱਦੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਭਾਈ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਐਡਰੈਸ ਤੁਸੀਂ ਜੋੜ ਗਈ ਆ, ਉਹ ਬੋਰਡ ਤੇ ਮਾਰੋ ਤੁਸੀਂ ਲਾਗੇ ਕਰਕੇ।
ਠੀਕ ਆ, ਠੀਕ ਆ, ਠੀਕ ਆ।
ਲਾਗੇ ਖੜੋ।
ਲਓ ਜੀ, Wahla dairy farm ਤੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ।
ਲਾਗੋ ਚੱਲਣਾ ਪਤਾ ਲੱਗ ਜਾਂਦਾ।
ਲਓ ਜੀ, ਲਾਈਟ ਜੀ ਤੁਸੀਂ ਗਲਤ ਲਾਈ ਹੈ ਨਾ, ਉਹਦੀ ਵਿੱਚ ਆਉਂਦੀ ਆ ਤੇ।
ਦੇਖੋ ਲਾਗੇ ਫਿਰ ਮੀਤੇ ਦਾ ਲਾ ਦਿੰਦੇ ਆ।
ਠੀਕ ਹੈ, ਠੀਕ ਹੈ।
Dairy farm.
ਠੀਕ ਆ।
ਫਿਰ ਵਧੀਆ ਲੱਗੂਗਾ।
ਨਹੀਂ, ਉਹ ਲਾਈਟ ਦਾ ਥੋੜਾ ਜਿਹਾ ਪ੍ਰੋਬਲਮ ਨਾ, ਉਹਦੇ ਕਰਕੇ ਕਲੀਅਰ ਨਹੀਂ ਦੀਦਾ।
ਲਾਈਟ ਬੁਝਾ ਦਿੰਦੇ ਆ। ਜੀ, ਹੁਣ ਦੱਸੋ ਜੀ।
ਹੁਣ ਵਧੀਆ ਆਉਂਦੀ।
ਲਾਈਟ ਕਿਹੜੇ ਜੋੜ ਪੱਕੇ ਲਾਏ।
ਲਓ ਜੀ, ਚੇਬੀ ਕੱਢੇ ਆ ਵੀਰ ਨੇ Wahla dairy farm ਤੇ। ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ।
ਮੇਰਾ ਤੇ ਜ਼ਿਆਦਾ ਧੰਨਵਾਦ ਜੇ ਵਾਲੇ ਨਾਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਪਿਆਰ ਆ ਵੀਰ ਦਾ ਬਹੁਤ ਹੀ ਜ਼ਿਆਦਾ। ਤੇ ਦੱਸਿਓ ਭਾਈ, ਆ ਪਹਿਲੇ ਨੰਬਰ ਤੇ ਝੋਟੀ।
ਪਹਿਲਾ ਸੂਆ ਇਹ, ਚਾਰ ਦੰਦ ਜੀ।
ਅੱਛਾ ਜੀ।
ਉਹਦੇ ਕੋਲ 9 ਕਿਲੋ ਹੋਊਗਾ।
ਠੀਕ ਹੈ ਜੀ।
8.5 ਕਿਲੋ ਗਰੰਟੀ ਵਾਲਾ।
ਠੀਕ ਹੈ, ਠੀਕ। ਠੀਕ ਹੈ। ਲਓ ਜੀ, 9 ਹੋਊਗਾ, 8.5 ਗਰੰਟੀ ਵਾਲਾ ਦੁੱਧ ਤੇ ਪਹਿਲਾ ਹੀ ਸੂਆ ਤੇ ਚਾਰ ਦੰਦ ਦੇ ਮੂੰਹੋਂ, ਨਵੀਂ ਝੋਟੀ ਬਿਲਕੁਲ। ਖੋਲਿਓ ਭਾਜੀ ਫਿਰ।
ਆ ਲਓ ਜੀ। ਉਧਰ ਦੀ ਕੱਟੀ ਜੇ, ਇਧਰ ਦੀ ਆਪ ਸਮਝੇ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ, ਪਿਓਰ ਮੋਹਰਾ ਨਸਲ ਦੀ ਆ। ਐਨ ਰਿੰਗ ਸਿੰਗ ਲੱਗਾ ਪਿਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਭਾਜੀ?
ਸੂਈ ਨੂੰ ਭਾਜੀ ਕੋਈ ਮਹੀਨੇ ਦੇ ਅੱਗੇ ਟਾਈਮ ਹੋ ਗਿਆ ਸੀ, ਵੱਧ ਨਹੀਂ ਘੱਟ ਨਾ ਕਹਿੰਦੇ, 2-4 ਦਿਨ ਵੱਧ ਹੀ ਹੋਣ ਮਹੀਨੇ ਤੋਂ।
ਠੀਕ ਆ, ਠੀਕ ਹੈ।
ਮਾੜੀ ਕੱਟੇ ਦੰਦੀ ਵੱਢੀ ਏ।
ਠੀਕ ਆ। ਲਓ ਜੀ, ਆਹ ਵਾਲਾ ਜਵਾਕ ਜਿਹਦਾ ਮੇਲ ਕਾਫ ਪਿੱਛੇ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਝੋਟੀ ਦਾ ਕੱਦ ਵੇਖੋ ਕਿੱਡਾ ਜੀ।
ਤੇ ਕੱਦ ਵੱਲੋਂ ਕੋਈ ਸ਼ੱਕ ਨਹੀਂ ਆ, ਵੇਖ ਸਕਦੇ ਤੁਸੀਂ। ਤੇ ਚੱਡੇ ਦੀਆਂ ਸਫਾਈਆਂ ਵੀ।
ਮਾੜੀ ਉਹ ਕੱਟੇ ਦੰਦ ਮਾਰਿਆ ਥਾਂ ਤੇ ਆਲੇ ਮਾਰਿਆ ਜਾਵੇ।
ਠੀਕ ਹੈ, ਠੀਕ ਹੈ।
ਹਾਂ, ਦੱਸਿਆ ਚੰਗਾ ਦਾ।
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੀ।
ਮਾੜਾ ਜਿਹਾ ਕੱਟਾ ਦੰਦੀਆਂ ਬੜੀਆਂ ਵੱਢਦਾ ਵਾ।
ਠੀਕ ਹੈ, ਠੀਕ ਹੈ। ਤੇ ਮੁੱਲ ਭਾਜੀ ਇਹਦਾ?
ਮੁੱਲ ਦੇ ਦਈਏ 85 ਦੀ।
85 ਦੀ?
ਹਾਂ।
ਕਰ ਦੋ ਜਾਇਜ਼ ਜੇ, ਵੇਖ ਲਓ ਜਿੱਥੇ।
ਦੱਸ ਦਿਓ ਤੁਸੀਂ, ਦੱਸ ਦਿਓ।
ਨਹੀਂ, ਦੱਸ ਦਿਓ ਤੁਸੀਂ ਆਪ ਹੀ।
ਹਾਂ ਨਾ ਹੀ 80 ਦੇ ਦਈਏ।
ਵੇਖ ਲਓ ਜੀ, ਹੈਗੀ ਗੁੰਜਾਇਸ਼ ਤੇ।
80 ਚੋਂ 3000 Wahla dairy farm ਦਾ ਮਾਣ।
77।
77,000 ਦੀ ਹਾਂ ਦਾ, ਬਾਕੀ ਚਲੋ ਮੌਕੇ ਤੇ ਮਾਣ ਤਾਣ ਹੋ ਜਾਊਗਾ ਦੋ ਚਾਰ।
ਠੀਕ ਹੈ, ਠੀਕ ਹੈ। ਲਓ ਜੀ, 77,000 ਦੇ ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ।
ਦੋ ਡੰਗ ਚੋਵੇ ਭਾਈ, ਭਾਵੇਂ ਤਿੰਨ ਡੰਗ ਚੋਵੇ।
ਅੱਛਾ ਜੀ।
8 ਕਿਲੋ ਤੋਂ ਬਾਹਰ ਦੁੱਧ ਹੋਊਗਾ, ਚਵਾਈ ਇੱਕ ਨੰਬਰ ਦੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਦੂਜੇ ਨੰਬਰ ਤੇ ਕਿਵੇਂ ਆ ਗਈ ਭਾਜੀ?
ਭਾਜੀ ਸੂਈ ਜੇ ਪਤਾ ਹੁਣ ਮਹੀਨਾ ਹੋ ਗਿਆ, ਡੇਢ ਹੋ ਗਿਆ, ਦੋ ਹੋ ਗਿਆ।
ਅੱਛਾ ਜੀ।
ਬੱਚਾ ਮਰ ਗਿਆ ਜਿਹਦਾ।
ਠੀਕ ਹੈ ਜੀ।
ਆਪਾਂ ਕਹਿ ਸਕਦੇ ਆ ਵੀ 20 ਦਿਨ ਹੋਏ, 25 ਦਿਨ ਹੋਏ, ਠੀਕ ਨਾ ਗੱਲ?
ਨਹੀਂ, ਬਿਲਕੁਲ ਬਿਲਕੁਲ।
ਦੁੱਧ ਕੋਲ 9 ਕਿਲੋ ਆ।
ਅੱਛਾ ਜੀ।
ਪਰ ਸਾਡੇ ਕੋਲ ਜੀ ਨਹੀਂ ਲਾਉਂਦੀ, ਰਾਤ ਦੀ ਆਈ ਆ।
ਅੱਛਾ ਜੀ।
ਹੁਣ ਦੁੱਧ 8 ਕਿਲੋ ਆਪਾਂ ਕਰਕੇ ਦਵਾਂਗੇ।
ਠੀਕ ਆ, ਲਓ ਜੀ, ਠੀਕ ਹੈ ਜੀ।
8 ਕਿਲੋ ਤੋਂ ਘੱਟ ਨਹੀਂ ਸਕਦਾ ਜੀ।
ਲਓ ਜੀ, ਹੋਊਗਾ 9, ਪਰ 8 ਤੋਂ ਕੋਈ ਪਾਈਆ ਖੰਡ ਘੱਟ ਹੀ ਮੰਨੇ ਬਾਈ ਕਹਿੰਦਾ।
ਠੀਕ ਹੈ ਗੱਲ। ਸੰਦੀਪ ਆਪਾਂ ਹਾਂ।
ਤੇ ਕੱਦ ਕੁੱਦ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਵਾ। ਇਹ ਸੂਆ ਕਿੰਨਵਾਂ ਸੂਈ?
ਦੂਜਾ ਸੂਆ ਵੀ।
ਲਓ ਜੀ, ਦੂਜਾ ਸੂਆ ਤੇ ਇਹ ਵੀ ਜੈਡ ਬਲੈਕ ਜੇ।
ਹਲਾ ਕੁੜੀ।
ਕੱਦ ਕੁੱਦ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਸਿੰਗ ਵੀ ਤੁਸੀਂ ਵੇਖ ਸਕਦੇ ਜੇ, ਚੰਗਾ ਲੱਗਾ ਵਾ। ਲਓ ਜੀ, ਬਾਕੀ ਥਣਾਂ ਦਾ ਸਾਈਜ਼ ਗਿਆ ਤੇ ਥਣ ਬਹੁਤ ਹੀ ਚੰਗਾ ਲੱਗ।
ਭਾਈ ਉਹਨਾਂ ਕੋਲ ਭਾੜੇ ਮਿਲਦੀ ਜੀ, ਆਪਣੇ ਕੋਲ ਜਾ ਕੇ ਟੀਕਾ ਲਵਾ ਦੀ ਆ।
ਠੀਕ ਹੈ ਜੀ, ਨਹੀਂ ਬਿਲਕੁਲ ਸਿਆਣੀ ਗੱਲ ਆ ਜੀ।
ਸਿੱਧੀਆਂ ਗੱਲਾਂ ਏ। ਹਾਂ।
ਲਓ ਜੀ, ਪਿਛਲੇ ਘਰ ਬਾਈ ਕਹਿੰਦਾ ਕਿ ਪਹਾੜੇ ਤੇ ਮਿਲਦੀ ਰਹੀ ਆ ਤੇ ਉੱਪਰੇ ਥਾਂ ਜਾ ਕੇ ਕਿਤੇ ਦਿਹਾੜੀ ਡੰਗ ਟੀਕਾ ਵੀ ਲਵਾ ਸਕਦੀ ਜੀ। ਬਾਕੀ ਕੱਦ ਕੁੱਦ 'ਚ ਕੋਈ ਸ਼ੱਕ ਨਹੀਂ ਆ। ਤੇ ਦੂਜਾ ਸੂਆ ਸੂਈ ਜੇ ਤੇ ਚੱਡੇ ਦੇ ਚੱਡਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ। ਠੀਕ ਆ ਜੀ। ਇਹਦਾ ਭਾਜੀ ਮੁੱਲ?
ਇਹਦਾ ਮੁੱਲ ਹਾਂ ਨਾ ਭਾਈ ਦੇ ਦਈਏ 65 ਦੀ ਦੇ ਦਈਏ।
ਹਾਂਜੀ, 65 ਦੀ ਨਹੀਂ ਕਰੀਏ ਮਾਨਤਾਨ, ਕਰ ਦਈਏ ਮਾਨਤਾਨ।
ਹਾਂ, ਛੋਟਾ ਹੀ ਮੁੱਲ ਜੀ। ਹਾਂਜੀ। ਹਾਂ ਨਾ ਭਾਈ 63,000 ਦੇ ਦਾਂਗੇ ਪੂਰੇ ਜੀ।
ਠੀਕ ਹੈ ਜੀ,
ਮੌਕੇ ਤੇ ਕੋਈ ਮਾਨਤਾਨ ਹੋ ਜਾਊਗਾ।
ਠੀਕ ਹੈ। ਲਓ ਜੀ, ਅੱਛਾ ਜੀ,
ਦੁੱਧ ਮੇਰੇ ਕੋਲੋਂ ਭਾਈ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਠੀਕ ਹੈ ਨਾ ਭਾਈ, ਗੱਲ ਦੱਸੀ ਚੰਗੀ ਹੁੰਦੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਮੇਰੇ ਕੋਲ ਟੀਕਾ ਉਹ ਆਦੀ ਭਾੜੇ ਮਿਲ ਸਕਦੀ ਏ।
ਠੀਕ ਹੈ ਜੀ।
ਆ ਮਾਰ ਦੋ ਕੈਮਰਾ ਦੇਖੋ।
ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੀ ਇੱਧਰਲੀ ਸਾਈਡ ਤੋਂ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਦੇ, ਚੰਗਾ ਵਾ। ਤੇ ਚੋਣ ਚਾਣ ਜਿਹੜੀ ਐਨ ਇੱਕ ਨੰਬਰ ਆ।
ਭਾਜੀ ਕਿੰਨੇ ਦੀ ਭਾਈ ਬੇਇੱਜ਼ਤੀ ਨਾ ਮੰਨ ਲਓ, 62,000 ਦੀ ਹਾਂ ਨਾ ਦਵਾਂਗੇ ਤੇ 60,000 ਦੀ ਦੋ ਨੰਬਰ 'ਚ ਹੋਏਗੀ, ਜਿਹੜਾ ਵਜਨ ਵਜਨ ਕਰਦੇ ਆ।
ਅੱਛਾ ਜੀ, ਹੈਗੀ ਹੈਗੀ, ਸਹੀ ਗੱਲ ਆ,
ਸਾਰਾ ਸੂਆ ਚੋ ਕੇ ਤੇ 50 60,000 ਦੀ ਦੋ ਨੰਬਰ 'ਚ ਭਾਵੇਂ ਫੇਰ ਆਪਾਂ ਲੈਵਾਂਗੇ।
ਬਿਲਕੁਲ ਸਹੀ ਗੱਲ ਆ ਜੀ। ਬਾਕੀ ਚੰਗੀ ਆ, ਕੋਈ ਸਾਂਭ ਲੂਗਾ ਤੇ ਦੂਜੇ ਸੂਏ ਨੂੰ ਚਲੋ ਚੰਗੀ ਬਣ ਜਾਣਾ ਵਾ। ਤੇ ਦੁੱਧ ਜਿਹੜਾ 9 ਆ, ਬਾਕੀ ਬਾਈ ਕਹਿੰਦਾ ਕਿ 8 ਤੋਂ ਵੀ ਪਾਈ।
ਨਹੀਂ, ਆਪਾਂ 800 ਦਾ ਭਾਈ ਮਸਾ ਕੱਢ ਕੇ ਦੇਵਾਂਗੇ।
ਠੀਕ ਆ ਜੀ, ਪਾਈਆ ਖੰਡ ਘੱਟ ਕਰਕੇ ਦਿਆਂਗੇ।
ਹਾਂ ਹਾਂ।
ਤੇ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।